ਜਿੱਥੇ ਪੰਜਾਬ ਵਿੱਚ ਰੇਤ ਬਜਰੀ ਦੀ Mining ਤੇ ਪਾਬੰਦੀ ਸਰਕਾਰ ਦੁਆਰਾ ਲਗਾਈ ਗਈ ਹੈ, ਜਿਸ ਦੇ ਕਾਰਨ ਰੇਤ ਬਜਰੀ ਦੇ ਰੇਟ ਵੀ ਬਹੁਤ ਜ਼ਿਆਦਾ ਹਨ। ਇਸ ਦਾ ਫਾਇਦਾ Himachal ਵਾਲੇ ਲੈ ਰਹੇ ਹਨ, ਕਿਉਂਕਿ Himachal ਤੋਂ ਪੰਜਾਬ ਵਿੱਚ ਦਾਖਲ ਹੋ ਰਹੇ ਰੇਤ ਬਜਰੀ ਦੇ ਭਰੇ ਟਰੱਕਾਂ ਦੀ ਚੈਕਿੰਗ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਤੇ Mining ਵਿਭਾਗ ਦੁਆਰਾ ਲਗਾਏ ਗਏ ਨਾਕੇ ਤੇ ਕੀਤੀ ਜਾਂਦੀ ਹੈ, ਪਰ ਰਾਤ ਦੇ ਹਨੇਰੇ ਵਿੱਚ Mining ਵਿਭਾਗ ਦੇ ਨਾਕੇ ਦੀ ਪਰਵਾਹ ਕੀਤੇ ਬਿਨਾਂ Himachal ਤੋਂ ਗੱਡੀਆਂ ਆ ਕੇ ਪੰਜਾਬ ਵਿੱਚ ਧੜੱਲੇ ਨਾਲ ਦਾਖਲ ਹੋ ਰਹੀਆਂ ਹਨ। ਇਸ ਦਾ ਵੀਡੀਓ ਕਾਫੀ ਵਾਇਰਲ ਹੈ, ਜਿਸ ਵਿੱਚ ਨਾ ਸਿਰਫ Mining ਵਿਭਾਗ ਦਾ ਸੁਸਤ ਰਵੱਈਆ ਸਾਹਮਣੇ ਆ ਰਿਹਾ ਹੈ, ਉੱਥੇ ਪੰਜਾਬ ਸਰਕਾਰ ਨੂੰ ਵੀ ਲੱਖਾਂ ਰੁਪਏ ਦਾ ਚੂਨਾ ਲੱਗ ਰਿਹਾ ਹੈ।
ਤੇ ਮੇਰਾ ਕੰਮ ਜਿਹੜਾ ਕਿ ਇਹਨਾਂ ਦੇ ਬਿੱਲ ਬੁੱਲ ਚੈੱਕ ਕਰਨਾ ਤੇ ਦੂਸਰਾ ਆਪਾਂ ਤਿੰਨ ਬੰਦੇ ਆ ਡਿਊਟੀ ਤੇ, ਇੱਕ ਨਰੇਸ਼ ਕੁਮਾਰ ਹੈ ਜਿਹੜਾ ਕਿ ਆਪਣਾ ਸੁਜਾਨਪੁਰ ਤੋਂ ਹੈ, ਇੱਕ ਨਰੇਸ਼ ਕੁਮਾਰ ਜਗਿਆਲ ਤੋਂ ਹੈ, ਬਸ।
ਤੇ ਕਿੰਨੇ ਜਣੇ ਡਿਊਟੀ ਤੇ ਮਤਲਬ ਇੱਕ ਟਾਈਮ ਤੇ ਜਿਹੜਾ ਦੇਣਾ, ਤੇ ਕੀ ਕੰਮ ਹੈ ਤੁਹਾਡਾ ਇੱਥੇ ਜਿਹੜਾ ਤੁਸੀਂ ਇੱਥੇ ਬੈਠੇ ਹੋ, ਕਾਹਦੀਆਂ ਪਰਚੀਆਂ ਦੇਖ ਰਹੇ ਹੋ, ਕੀ ਦੇਖ ਰਹੇ ਹੋ, ਕਿੱਧਰੋਂ ਗੱਡੀਆਂ ਆ ਰਹੀਆਂ?
ਸਰ, ਗੱਡੀਆਂ Himachal ਤੋਂ ਆਉਂਦੀਆਂ, ਉਹਨਾਂ ਦਾ ਬਿੱਲ ਚੈੱਕ ਕਰਨੇ ਪੈਂਦਾ ਕਿ ਉਹਨਾਂ ਨੇ ਬਿੱਲ ਮੰਨ ਲਓ ਜਿੱਦਾਂ 8 ਸੈਂਕੜੇ ਮਾਲ ਪਾਇਆ ਤੇ 8 ਦਾ ਹੀ ਬਿੱਲ ਹੈਗਾ, ਉਹ ਚੀਜ਼ ਦੇਖਣੀ ਪੈਂਦੀ ਹੈ। ਬਾਕੀ ਕਈ ਵਾਰ ਮਿਹਨਤੀ ਵੀ ਕਰਨੀ ਪੈਂਦੀ ਹੈ।
ਤੇ ਇੱਕ ਬੰਦਾ ਗੱਡੀ ਰੋਕੇਗਾ, ਮਿੰਤੀ ਕਰੇਗਾ ਜਾਂ ਪੈਸੇ ਕੱਟੇਗਾ, ਕੀ ਕੀ ਕੰਮ ਕਰੇਗਾ? ਇਹ ਲੱਗਦਾ ਨਹੀਂ ਇਹ ਸਰਕਾਰ ਦੀ ਅਣਗਹਿਲੀ ਹੈ, ਬੰਦੇ ਘੱਟ ਨੇ?
ਸਰ, ਉਹਦੇ ਬਾਰੇ ਕੀ ਕਹਿ ਸਕਦੇ ਜੀ, ਆਪਾਂ ਤਿੰਨ ਬੰਦੇ ਆ ਤੇ ਰੋਜ਼ ਹੀ ਚੱਲਦਾ ਇੱਦਾਂ ਜੀ, ਤਿੰਨ ਸ਼ਿਫਟਾਂ ਚੱਲਦੀਆਂ, ਤਿੰਨ ਹੀ ਬੰਦੇ ਚਲਾਉਂਦੇ।
ਤੇ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਕਿ ਹੈ ਕਿਉਂਕਿ ਗੱਡੀਆਂ ਕਿਸੇ ਨੇ ਵੀਡੀਓ ਇਹ ਵੀ ਗੱਡੀਆਂ ਰਾਤ ਦੇ ਸਮੇਂ ਬਿਨਾਂ ਪਰਚੀ ਦਿਖਾਏ ਜਾਂ ਬਿਨਾਂ ਪੈਸੇ ਜਿਹੜੇ ਰੈਵਨਿਊ ਸਰਕਾਰ ਨੂੰ ਦਿੱਤੇ ਨਿਕਲ ਜਾ ਰਹੀਆਂ, ਉਹਦੇ 'ਚ ਨੁਕਸਾਨ ਨਹੀਂ ਹੈ ਸਰਕਾਰ ਦਾ?
ਸਰ, ਉਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ, ਮੈਨੂੰ ਉਹਦਾ ਨਹੀਂ ਕੁਛ ਪਤਾ।
ਮਤਲਬ ਬੰਦਿਆਂ ਦੀ ਘਾਟ ਹੋਣ ਕਰਕੇ ਜਿਹੜਾ ਆ ਨੁਕਸਾਨ ਹੋ ਰਿਹਾ ਜੇ ਆਪਾਂ ਗੱਲ ਕਰੀਏ ਤਾਂ।
ਕਹਿ ਵੀ ਸਕਦੇ ਸਰ।
ਬੰਦੇ ਘੱਟ ਹੈ।
ਜੀ।
ਦੇਖੋ, ਇੱਕ ਵੀਡੀਓ ਮੇਰੇ ਧਿਆਨ ਚ ਆਈ ਹੈ ਜਿਹਦੇ ਵਿੱਚ ਕੁਝ ਗੱਡੀਆਂ ਖੜੀਆਂ ਸੀਗੀਆਂ ਤੇ ਉੱਤੇ ਐਲੀਗੇਸ਼ਨ ਲਾਇਆ ਜਾ ਰਿਹਾ ਸੀ ਕਿ ਦੂਜੇ ਸਟੇਟ ਤੋਂ ਆ ਰਹੀਆਂ ਨੇ ਵਿਦਆਊਟ ਪ੍ਰੋਪਰ ਡਾਕੂਮੈਂਟੇਸ਼ਨ। ਮੈਂ ਇਹਦੀ ਐਕਸਪਲੇਨੇਸ਼ਨ Mining department ਤੋਂ ਕਾਲ ਕੀਤੀ ਹੈ ਤੇ ਨਾਲ ਦੀ ਨਾਲ ਅਸੀਂ ਨਾਕੇ ਜਿਹੜੇ ਹੈਗੇ ਨੇ ਇਹਨਾਂ ਦੇ, ਉਹਦੀ ਸਰਪ੍ਰਾਈਜ਼ ਚੈਕਿੰਗ ਦੇ ਲਈ ਮੈਂ ਇੱਕ ਟੀਮ ਗਠਿਤ ਕੀਤੀ ਹੈ ਤੇ ਜੋ ਵੀ ਇਹਦੇ ਪਿੱਛੇ ਰਿਸਪੌਂਸਿਬਲ ਹੋਏਗਾ, ਉੱਤੇ ਸਟ੍ਰਿਕਟ ਕਾਰਵਾਈ ਕੀਤੀ ਜਾਏਗੀ।
ਕੀ ਕੀ ਮੈਸੇਜ ਹੈਗਾ ਬਾਕੀ?
ਦੇਖੋ, ਇਹੀ ਹੈ ਸਾਰਿਆਂ ਨੂੰ ਕਿ ਇਲੀਗਲ Mining ਨਹੀਂ ਕਰਨੀ ਚਾਹੀਦੀ ਤੇ ਅਸੀਂ FIRs ਵੀ ਕੁਝ ਕਰਾਏ ਨੇ ਤੇ ਬਹੁਤ ਸਟ੍ਰਿਕਟਨੈਸ ਇਸ ਟਾਈਮ ਜ਼ਿਲ੍ਹੇ ਦੇ ਵਿੱਚ ਕੀਤੀ ਗਈ ਹੈ ਤੇ ਇਹ ਵੀ ਜਿਹੜਾ ਵੀਡੀਓ ਸਾਹਮਣੇ ਆਇਆ ਹੈ, ਇਹਦੇ ਉੱਪਰ ਵੀ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ। ਐਕਸਪਲੇਨੇਸ਼ਨ ਆਲਰੇਡੀ Mining department ਦੀ ਅਸੀਂ ਕਾਲ ਕਰ ਰਹੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।